ਹੈਂਡਲੂਮ ਆ ਗਿਆ ਆਪਣੇ ਕੋਲ।
ਕੰਫਰਟਰ ਆ ਗਏ, ਚਾਦਰਾਂ ਆ ਗਈਆਂ।
ਹਾਂਜੀ। ਹਾਂਜੀ।
ਇਹ 'ਚ ਤੁਹਾਨੂੰ ਐਮ ਆਰ ਪੀ ਤੋਂ ਅੱਸੀ ਪਰਸੈਂਟ ਲੈਸ ਲੱਗ ਜਾਏਗਾ।
ਅੱਸੀ ਪਰਸੈਂਟ ਡਿਸਕਾਊਂਟ।
ਡਿਸਕਾਊਂਟ। ਅਸੀਂ ਕਰਦੇ ਇਕੱਲਾ ਹੋਲਸੇਲ, ਹੁਣ ਦਿਵਾਲੀ ਕਰਕੇ ਲੋਕਾਂ ਲਈ ਅਸੀਂ ਰਿਟੇਲ ਲਈ ਓਪਨ ਕਰ ਦਿੱਤਾ ਹੈ।
Retail. Thank you ਵੀਰੇ।
ਇਹ ਏਅਰ ਫਰਾਇਰ ਨੇ, ਸੱਤਰ ਪਰਸੈਂਟ ਲੈਸ।
ਅੱਛਾ, ਇਹ ਵੀ ਏਅਰ ਫਰਾਇਰ ਸੱਤਰ ਪਰਸੈਂਟ ਡਿਸਕਾਊਂਟ ਕਿਤੇ ਵੀ ਨਹੀਂ ਮਿਲਦਾ ਨਾ ਵੀਰੇ?
ਹਾਂਜੀ ਹਾਂਜੀ ਇਸ 'ਚ ਵੀ ਤੁਹਾਨੂੰ ਲੱਗ ਜਾਏਗਾ ਪੈਂਹਠ ਪਰਸੈਂਟ ਲੈਸ ਹੈਵਲ 'ਚੋਂ।
ਪੈਂਹਠ ਪਰਸੈਂਟ ਡਿਸਕਾਊਂਟ। ਤੇ ਆਪਣੇ ਕੋਲ ਵੀਰੇ O T G ਆ ਗਿਆ ਇੱਧਰ,
ਹਾਂਜੀ ਹਾਂਜੀ ਓ ਟੀ 'ਚ ਲਗਾ ਦਾਂਗੇ ਤੁਹਾਨੂੰ ਪੈਂਹਠ ਲੈਸ। ਏਅਰ ਫਰਾਇਰ ਇਹ ਲੱਗ ਜਾਏਗਾ ਤੁਹਾਨੂੰ ਪੱਚੀ ਸੌ ਰੁਪਏ ਦਾ, ਪੱਚੀ ਸੌ ਰੁਪਏ ਦਾ।
ਤੇ ਆਪਣੇ ਕੋਲ ਇੱਧਰ ਆ ਗਏ ਜੀ ਓਨਲੀ ਪੱਚੀ ਸੌ ਰੁਪਏ ਦੇ ਵਿੱਚ।
ਹਾਂਜੀ ਹਾਂਜੀ ਜਿਹੜੀ ਗੱਲ ਤੁਹਾਨੂੰ ਕਹਿ ਤੇ ਤੁਹਾਡਾ ਵੀਡੀਓ ਦੇਖ ਕੇ ਜਿਹੜਾ ਬੰਦਾ ਆਊਗਾ ਉਹਨੂੰ ਉਹੀ ਰੇਟ ਮਿਲੇਗਾ, ਉਹ ਕੋਈ ਉਹ ਨਹੀਂ।
ਕਿਆ ਬਾਤ ਹੈ। ਓਕੇ, ਠੀਕ ਹੈ। ਤੇ ਵੀਰੇ ਹੁਣ ਆ ਗਿਆ ਆਪਣੇ ਕੋਲ ਮਸਾਜਰ।
ਜਿਵੇਂ ਆ ਲੈਗ ਮਸਾਜਰ ਹੋ ਗਿਆ ਵੀਰੇ, ਇਹ ਸਤਾਰਾਂ ਅਠਾਰਾਂ ਸੌ ਰੁਪਏ ਰੇਂਜ 'ਚ ਹੋਏਗਾ।
ਓਕੇ ਜੀ।
ਜਿਵੇਂ ਵੀਰੇ ਆਹ ਹੋ ਗਿਆ ਇਹ ਮਸਾਜਰ ਵਿਦ ਹੀਟ ਵਾਲਾ, ਇਹ ਤੁਹਾਨੂੰ ਛੇ ਹਜ਼ਾਰ ਰੁਪਏ ਦਾ ਮਿਲ ਜਾਏਗਾ।
ਹੂੰ ਅੱਛਾ, ਵਿਦ ਹੀਟ ਦੇ ਨਾਲ
ਹਾਂਜੀ ਹਾਂਜੀ ਕੋਈ ਆਪਾਂ ਐਮ ਆਰ ਪੀ ਤੋਂ ਲੈਸ ਨਹੀਂ, ਕੋਈ ਕਾਸੇ ਤੋਂ ਨਹੀਂ, ਜਿੰਨੀ ਮਰਜ਼ੀ ਐਮ ਆਰ ਪੀ ਵਾਲਾ ਲੈ ਲਓ, ਗਿਆਰਾਂ ਹਜ਼ਾਰ ਵਾਲਾ, ਬਾਰਾਂ ਹਜ਼ਾਰ ਵਾਲਾ, ਦਸ ਹਜ਼ਾਰ ਰੁਪਏ ਵਾਲਾ।
ਫਲੈਟ। ਹੂੰ
ਓਨਲੀ ਬੜਾ ਪੱਚੀ ਸੌ ਰੁਪਏ ਦਾ, ਮੀਡੀਅਮ ਸਾਈਜ਼ ਅਠਾਰਾਂ ਸੌ ਰੁਪਏ ਦਾ।
ਬੜਾ ਪੱਚੀ ਸੌ ਦਾ, ਪੱਕੀ ਗੱਲ ਹੈ ਵੀਰੇ।
ਪੱਕੀ ਗੱਲ ਵੀਰੇ, ਪੱਕੀ ਗੱਲ।
ਅੱਜ ਹਾਂਜੀ,
ਫਰੈਸ਼ ਮਾਲ ਹੋਏਗਾ, ਕੋਈ ਆਪਣਾ ਸਕ੍ਰੈਚ ਵਾਲੀ ਨਹੀਂ ਹੋਏਗਾ, ਕੁਛ ਨਹੀਂ ਹੋਏਗਾ।
ਕੁਆਲਿਟੀ ਵੀਰੇ ਪੂਰੀ ਟੌਪ ਦੀ ਆ। ਲਓ ਜੀ, ਕਰੋ ਚੈੱਕ ਮਾੜਾ ਜਿਹਾ।
ਹਾਂ, ਬ੍ਰਾਂਡ ਅਰਿਸਟੋਕਰੈਟ ਬ੍ਰਾਂਡ, ਸਾਰੇ ਬ੍ਰਾਂਡਡ ਮਾਲ ਮਿਲੇਗਾ।
ਹਾਂਜੀ, ਓਨਲੀ ਵੀਰੇ ਰੇਟ
ਹਾਂ, ਛੋਟਾ ਕੈਬਿਨ ਬੈਗ ਮਿਲੇਗਾ ਤੁਹਾਨੂੰ ਚੌਦਾਂ ਸੌ ਰੁਪਏ ਦਾ, ਚੌਦਾਂ ਸੌ ਰੁਪਏ ਦਾ ਵੀਰੇ।
ਚੌਦਾਂ ਸੌ ਰੁਪਏ ਦਾ। ਠੀਕ ਹੈ ਜੀ।
ਸਿੰਗਲ ਪੀਸ ਤੁਹਾਨੂੰ ਲਗਾ ਦਾਂਗੇ ਆਪਾਂ ਤਿੰਨ ਹਜ਼ਾਰ ਰੁਪਏ ਦਾ, ਤਿੰਨ ਹਜ਼ਾਰ ਰੁਪਏ ਦਾ ਓਨਲੀ, ਸਾਰਾ ਪੰਦਰਾਂ ਸੌ ਰੁਪਏ ਦਾ।
ਓਨਲੀ ਤਿੰਨ ਹਜ਼ਾਰ ਦੇ ਵਿੱਚ, ਓਨਲੀ ਪੰਦਰਾਂ ਸੌ ਰੁਪਏ ਦੇ ਵਿੱਚ।
ਉਹ ਹਾਂਜੀ ਹਾਂਜੀ ਹਾਂ, ਦੇਖੋ ਵੀਰੇ,
ਮਾੜਾ ਵੀਰੇ ਇੱਕ ਵਾਰ ਆਪਾਂ ਦਿਖਾ ਦਈਏ ਤੁਹਾਨੂੰ ਚੱਕ ਕੇ ਵੀਰੇ, ਬੜੀ ਘੈਂਟ ਕੁਆਲਿਟੀ ਇਹਦੀ। ਆਹ ਲਓ ਜੀ ਮਿੱਤਰੋ, ਕਰੋ ਚੈੱਕ। ਬਾਕੀ ਇਹਦਾ ਵੀਰੇ ਰੇਟ ਓਨਲੀ ਰਹੂਗਾ ਪੰਦਰਾਂ ਸੌ ਰੁਪਏ।
ਪੰਦਰਾਂ ਸੌ ਰੁਪਏ ਦਾ।
ਸਾਰਾ ਹੀ ਮਾਲ ਹੈ,
ਹਾਂ, ਗਡਾਊਨ ਭਰੇ ਪਏ ਨੇ, ਕੋਈ ਇਹ ਮਾਲ ਨਹੀਂ ਹੋਗਾ, ਹੋਰ ਵੀ ਗਡਾਊਨ। ਹਾਂਜੀ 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 ਹਾਂ ਹਾਂਜੀ ਹਾਂਜੀ ਪੁਰਾਣਾ ਚੁੱਲ੍ਹਾ ਲਿਆਓ, ਪੱਚੀ ਸੌ ਰੁਪਏ ਨਾਲ ਲੈ ਕੇ ਜਾਓ।
ਹੋਰ ਵੀ ਪਿਆ ਆਪਣੇ ਕੋਲ। ਠੀਕ ਹੈ ਜੀ, ਕਿਆ ਬਾਤ ਹੈ। ਟ੍ਰਿਪਲ ਹੋ ਗਿਆ ਨਾ ਵੀਰੇ? ਹਾਂਜੀ, ਪੱਚੀ ਸੌ ਰੁਪਏ ਨਾਲ।
ਹਾਂਜੀ ਹਾਂਜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਖੜੇ ਸੀ ਆਪਾਂ ਸੁਨਾਮ ਸ਼ਹਿਰ ਦੇ ਵਿੱਚ ਸ਼੍ਰੀ ਬਾਲਾ ਜੀ ਮੰਦਿਰ ਕੋਲ ਤੇ ਸ਼੍ਰੀ ਬਾਲਾ ਜੀ ਕਲੋਨੀ ਦੇ ਕੋਲ ਪੂਨਮ ਸੇਲ ਦੇ ਉੱਪਰ। ਅੱਜ ਆਪਾਂ ਤੁਹਾਡੇ ਵਾਸਤੇ ਘੈਂਟ ਘੈਂਟ ਆਈਟਮਾਂ ਲੈ ਕੇ ਆ ਗਏ, ਜਿਵੇਂ ਕਿ Crockery ਹੋ ਗਈ, ਫਰਿੱਜ ਹੋ ਗਏ, ਗੱਦੇ ਹੋ ਗਏ, O T G ਹੋ ਗਏ, ਹੋਰ ਬਹੁਤ ਸਾਰੀਆਂ ਘੈਂਟ ਘੈਂਟ ਆਈਟਮਾਂ ਹੋਣਗੀਆਂ। ਪ੍ਰਾਈਸ ਰਹਿਣਗੇ ਵੀਰੇ ਬਹੁਤ ਜ਼ਿਆਦਾ ਘੱਟ। ਤੇ ਬਾਕੀ ਲਾਈਕ, ਸ਼ੇਅਰ ਐਂਡ ਫੋਲੋ ਕਰਨਾ ਬਿਲਕੁਲ ਵੀ ਨਾ ਭੁੱਲਿਓ। ਬਾਈ ਹੋਰਾਂ ਦਾ ਬੜਾ ਘੈਂਟ ਕੰਮ ਆ। ਆਪਾਂ ਜੀ ਅੱਜ ਪਹੁੰਚ ਗਏ Amazon ਦੇ ਬਹੁਤ ਵੱਡੇ ਡੰਪ ਦੇ ਉੱਪਰ। ਪੰਜਾਹ ਤੋਂ ਲੈ ਕੇ ਅੱਸੀ ਪਰਸੈਂਟ ਤੱਕ ਰਹੂਗਾ ਜੀ ਡਿਸਕਾਊਂਟ। ਤੇ ਬਾਕੀ ਅੱਜ ਫਿਰ ਆਪਾਂ ਕਰਦੇ ਹਾਂ ਗੱਲਬਾਤ। ਫਾਈਨਲੀ ਆਪਾਂ ਪਹੁੰਚ ਗਏ ਜੀ ਪੂਨਮ ਸੇਲ ਦੇ ਉੱਪਰ ਸੁਨਾਮ ਸ਼ਹਿਰ ਦੇ ਵਿੱਚ। ਤੇ ਬਾਕੀ ਜੀ ਇੱਧਰ ਬਾਈ ਜੀ ਖੜੇ ਨੇ, ਆਪਾਂ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਵੀਰੇ, ਸਿੱਧਾ ਕੈਮ ਬਾਈ ਜੀ।
ਵਧੀਆ ਵੀਰੇ, ਵਧੀਆ। ਓਕੇ ਵੀਰੇ।
ਮਤਲਬ ਕਿ ਸਭ ਤੋਂ ਪਹਿਲਾਂ ਆਪਣਾ ਐਡਰੈਸ ਕੀ ਹੈ ਜੀ?
ਵੀਰੇ ਆਪਣਾ ਐਡਰੈਸ ਹੈਗਾ ਬਾਲਾ ਜੀ ਕਲੋਨੀ, ਨੀਅਰ ਬਾਲਾ ਜੀ ਮੰਦਿਰ, ਸੁਨਾਮ।
ਠੀਕ ਹੈ। ਕਿਹੜੀ ਕਿਹੜੀ ਆਈਟਮਾਂ ਰਹਿਣਗੀਆਂ ਤੇ ਵੀਰੇ ਆਪਣੇ ਕੋਲ ਡਿਸਕਾਊਂਟ ਕਿੰਨੇ ਕੁ ਰਹਿਣਗੇ ਜੀ?
ਦੇਖੋ ਵੀਰੇ, ਜਿਵੇਂ ਆਪਣੇ ਕੋਲ ਲਾਰਜ ਅਪਲਾਇੰਸਿਸ, ਜਿਵੇਂ ਫਰਿੱਜ ਹੋ ਗਏ, ਵਾਸ਼ਿੰਗ ਮਸ਼ੀਨਾਂ ਹੋ ਗਈਆਂ, ਅਤੇ ਆਪਣਾ ਇਹਦੇ ਵਿੱਚ ਔਨਲਾਈਨ ਤੋਂ ਟਵੰਟੀ ਏਟ ਪਰਸੈਂਟ ਲੈਸ ਹੈਗਾ।
ਹਾਂਜੀ
Crockery ਹੋ ਗਈ,
ਹਾਂਜੀ, Crockery ਆਪਣੇ ਕੋਲ ਜੀ।
ਸਾਰੀ Crockery ਹੋ ਗਈ, ਅਪਲਾਇੰਸਿਸ ਹੋ ਗਿਆ, ਗਿਫਟਿੰਗ ਆਈਟਮਸ ਹੋ ਗਈ।
ਓਕੇ ਓਕੇ, ਕਿਆ ਬਾਤ ਹੈ।
ਹਾਂ, ਟੋਟਲੀ ਬ੍ਰਾਂਡ ਮਿਲੇਗਾ, ਨੋਨ ਬ੍ਰਾਂਡ ਸਾਡੇ ਕੋਲ ਕੋਈ ਚੀਜ਼ ਨਹੀਂ ਹੋਏਗੀ।
ਠੀਕ ਹੈ, ਕਿਉਂਕਿ ਵੀਰੇ ਇਹ Amazon ਦਾ dump ਆ।
Amazon dump ਹੈ, ਬਾਜ਼ਾਰ ਨਾਲੋਂ ਅਤੇ ਔਨਲਾਈਨ ਨਾਲੋਂ ਸਾਰੇ ਰੇਟਾਂ ਦਾ ਫਰਕ ਹੋਏਗਾ।
ਠੀਕ ਹੈ ਜੀ। ਵਾਸ਼ਿੰਗ ਮਸ਼ੀਨ ਆਉਂਦੀ ਹੈ ਨਾ ਮਾੜੇ, ਕਿੱਧਰ ਹੈ ਵੀਰੇ?
ਵਾਸ਼ਿੰਗ ਮਸ਼ੀਨ ਮਿਲ ਜੇਗੀ ਵੀਰੇ। ਹਾਂ
ਇੱਕ ਵਾਰ ਵੀਰੇ ਆਪਾਂ ਦਿਖਾ ਦਈਏ ਤੁਹਾਨੂੰ ਵਾਸ਼ਿੰਗ ਮਸ਼ੀਨ ਨਾ, ਕਿਉਂਕਿ ਵੀਰੇ ਲਗਭਗ ਵੀਰੇ ਉਹ ਸਾਰੇ ਘਰਾਂ ਦੀ ਨੀਡ ਹੁੰਦੀ ਹੈ ਨਾ ਵੀਰੇ।
ਹਾਂਜੀ ਹਾਂਜੀ ਵੀਰੇ, ਦੇਖੋ ਵੀਰੇ,
ਹਾਂਜੀ ਵੀਰੇ। ਓਕੇ, ਬੜੀ ਘੈਂਟ ਨੇ ਵੀਰੇ ਤਾਂ।
ਖਦਾਨ ਦੀ ਵੀਰੇ ਜਿਵੇਂ ਇਹ ਸਵਾ ਨੌ ਕਿਲੋ ਵਾਲੀ ਮਸ਼ੀਨ ਤੁਹਾਨੂੰ ਦਸ ਹਜ਼ਾਰ ਰੁਪਏ ਦੀ ਦੇ ਦਾਂਗੇ, ਦਸ ਹਜ਼ਾਰ ਰੁਪਏ ਦੀ।
ਓਨਲੀ ਦਸ ਹਜ਼ਾਰ ਦੇ ਵਿੱਚ ਹੈ। ਤੇ ਵੀਰੇ ਸੈਮਸੰਗ ਦੀ?
ਜਿਵੇਂ ਆ ਵੀਰੇ ਆਨਲਾਈਨ ਪ੍ਰਾਈਸ ਤੋਂ ਅਠਾਈ ਪਰਸੈਂਟ ਲੈਸ ਹੋ ਜਾਏਗਾ।
ਠੀਕ ਹੈ ਜੀ, ਅੱਗੇ ਜੀ?
ਸਾਢੇ ਅੱਠ ਕਿਲੋ ਵਾਲੀ ਮਸ਼ੀਨ ਪਚਾਸੀ ਸੌ ਰੁਪਏ ਦੇ ਦਾਂਗੇ।
ਪਚਾਸੀ ਸੌ ਰੁਪਏ ਦੇ ਵਿੱਚ ਹੈ, ਕੀ ਬਾਤ ਹੈ।
ਹਾਂਜੀ ਹਾਂਜੀ ਹਾਂ ਬਾਈ, ਸਾਰੀਆਂ ਆਨਲਾਈਨ ਤੋਂ, ਆਨਲਾਈਨ ਪ੍ਰਾਈਸ ਉਰੇ ਚੈੱਕ ਕਰੋ, ਉਸ ਤੋਂ ਅਠਾਈ ਪਰਸੈਂਟ ਲੈਸ ਹੋ ਜੀ।
ਬੌਸ ਦੀ ਆ ਗਈ, ਵਰਲਪੂਲ ਦਾ। ਪੱਕੀ ਗੱਲ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵੀਰੇ ਉਸ ਤੋਂ ਬਾਅਦ ਆਪਣੇ ਕੋਲ ਕੀ ਆਊਗਾ ਜੀ?
ਜਿਵੇਂ ਵੀਰੇ ਆਹ ਕੈਂਟ ਦਾ ਕੁੱਕਰ ਹੋ ਗਿਆ, ਇਹ 'ਚ ਟਰਾਈ ਪਲਾਈ ਕੁੱਕਰ ਸਟੀਲ ਦਾ, ਤਿੰਨੇ ਤਰ੍ਹਾਂ ਦਾ ਸਾਈਜ਼, ਦੋ ਲੀਟਰ, ਤਿੰਨ ਲੀਟਰ, ਪੰਜ ਲੀਟਰ, ਸੱਠ ਪਰਸੈਂਟ ਲੈਸ ਮਿਲ ਜਾਏਗਾ ਐਮ ਆਰ ਪੀ ਤੋਂ।
ਕੈਂਟ ਦਾ ਕੁੱਕਰ। ਹੂੰ ਓਕੇ ਜੀ, ਸੱਠ ਪਰਸੈਂਟ ਆਫ ਵੀਰੇ, ਪੱਕੀ ਗੱਲ ਹੈ?
ਹਾਂਜੀ ਹਾਂਜੀ ਵੀਰੇ, ਪੱਕੀ ਗੱਲ, ਪੱਕੀ ਗੱਲ, ਜਿਹੜੀ ਗੱਲ ਤੁਹਾਨੂੰ ਕਹਿਤੀ ਤਾਂ ਉਹ ਪੂਰਨ ਨਿਭਾਵਾਂਗੇ, ਪੱਥਰ ਤੇ ਲਕੀਰ।
ਮਾੜਾ ਇੱਕ ਵਾਰ ਵੀਰੇ ਦੇਖ ਲਓ, ਪੱਥਰ ਤੇ ਲਕੀਰ ਹੈ। ਹੁਣ ਵੀਰੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਕੁਰਸੀਆਂ ਵੀਰੇ, ਗੇਮਿੰਗ ਚੇਅਰ ਹੈ ਨਾ ਵੀਰੇ। ਹਾਂਜੀ ਵੀਰੇ, ਮਾੜਾ ਦੱਸਿਓ ਇਹਦੇ ਬਾਰੇ।
ਜਿਵੇਂ ਵੀਰੇ ਜੇ ਆਹ ਕੁਰਸੀ ਪੱਚੀ ਸੌ ਰੁਪਏ ਦੀ, ਸਿਰਫ ਪੱਚੀ ਸੌ ਰੁਪਏ, ਠੀਕ ਹੈ।
ਓਨਲੀ ਪੱਚੀ ਸੌ ਰੁਪਏ ਦੇ ਵਿੱਚ। ਤੇ ਆਲੀ ਵੀਰੇ ਆਪਣੇ ਕੋਲ
ਇਹ ਵੀਰੇ ਪੈਂਤੀ ਸੌ ਰੁਪਏ ਦੀ ਕੁਰਸੀ ਹੈ, ਪੈਂਤੀ ਸੌ ਰੁਪਏ ਦੀ।
ਓਨਲੀ ਪੈਂਤੀ ਸੌ ਰੁਪਏ ਦੇ ਵਿੱਚ, ਕੀ ਬਾਤ ਹੈ। ਤੇ ਆਹ
ਜਿਵੇਂ ਆਹ Amazon basic ਦੀ ਕੁਰਸੀ, ਪੂਰੀ ਵਧੀਆ ਕੰਫਰਟੇਬਲ ਕੁਰਸੀ, ਚਾਰ ਹਜ਼ਾਰ ਰੁਪਏ ਦੀ ਓਨਲੀ, ਓਨਲੀ ਚਾਰ ਹਜ਼ਾਰ ਰੁਪਏ।
ਓਨਲੀ ਚਾਰ ਹਜ਼ਾਰ ਦੇ ਵਿੱਚ। ਤੇ ਵੀਰੇ ਇਹਦੀ ਵੀਰੇ ਕੁਆਲਿਟੀ ਮੈਨੂੰ ਬੜੀ ਘੈਂਟ ਲੱਗ ਰਹੀ ਆ।
ਇਹ ਵੀਰੇ ਗੇਮਿੰਗ ਚੇਅਰ ਹੈ, ਸਟਾਕ ਲਿਮਟਿਡ ਹੈ ਇਹਦਾ, ਤੇ ਸਿਰਫ ਪੰਜ ਹਜ਼ਾਰ ਰੁਪਏ, ਪੰਜ ਹਜ਼ਾਰ ਰੁਪਏ ਦੀ।
ਹੂੰ ਓਨਲੀ ਪੰਜ ਹਜ਼ਾਰ ਦੇ ਵਿੱਚ, ਕਿਤੇ ਵੀ ਨਹੀਂ ਮਿਲਦੀ ਨਾ ਵੀਰੇ ਇੱਦਾਂ ਦੀ।
ਕਿਤੋਂ ਵੀ ਨਹੀਂ, ਕਿਤੋਂ ਵੀ ਨਹੀਂ ਵੀਰੇ, ਜਿਹੜਾ ਰੇਟ ਅਸੀਂ ਦੇ ਦਾਂਗੇ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਾ।
ਠੀਕ ਹੈ ਜੀ, ਠੀਕ ਹੈ। ਉਸ ਤੋਂ ਬਾਅਦ ਵੀਰੇ ਆ ਗਿਆ ਆਪਣੇ ਕੋਲ ਜਿਵੇਂ ਧਮਕ ਬੇਸ ਨਾ।
ਹਾਂ, ਜਿਵੇਂ ਆਹ ਸਾਊਂਡ ਬਾਰ ਹੋ ਗਈ ਵੀਰੇ, ਵਧੀਆ ਗਿਫਟਿੰਗ ਆਈਟਮ ਹੈ ਇਹ, ਓਨਲੀ ਬਾਰਾਂ ਸੌ ਰੁਪਏ ਦੀ।
ਹਾਂਜੀ, ਸਾਊਂਡ ਬਾਰ ਜੀ। ਹੂੰ ਓਨਲੀ ਬਾਰਾਂ ਸੌ ਰੁਪਏ ਦੇ ਵਿੱਚ ਹੈ।
ਹਾਂਜੀ ਹਾਂਜੀ, ਪੱਕੀ ਗੱਲ ਵੀਰੇ, ਪੱਕੀ ਗੱਲ, ਪੱਕੀ ਗੱਲ।
ਪੱਕੀ ਗੱਲ ਹੈ ਵੀਰੇ? ਮਾੜਾ ਇੱਕ ਵਾਰ। ਹਾਂਜੀ, ਓਕੇ,
ਜਿਹੜੀ ਗੱਲ ਤੁਹਾਨੂੰ ਕਹਿ ਤੇ ਤੁਹਾਡਾ ਵੀਡੀਓ ਦੇਖ ਕੇ ਜਿਹੜਾ ਬੰਦਾ ਆਊਗਾ ਉਹਨੂੰ ਉਹੀ ਰੇਟ ਮਿਲੇਗਾ, ਉਹ ਕੋਈ ਉਹ ਨਹੀਂ।
ਠੀਕ ਹੈ। ਤੇ ਵੀਰੇ ਹੁਣ ਆ ਗਿਆ ਆਪਣੇ ਕੋਲ ਮਸਾਜਰ।
ਜਿਵੇਂ ਆਹ ਲੈਗ ਮਸਾਜਰ ਹੋ ਗਿਆ ਵੀਰੇ, ਇਹ ਸਤਾਰਾਂ ਅਠਾਰਾਂ ਸੌ ਰੁਪਏ ਰੇਂਜ 'ਚ ਹੋਏਗਾ।
ਓਕੇ ਜੀ।
ਜਿਵੇਂ ਵੀਰੇ ਆਹ ਹੋ ਗਿਆ, ਇਹ ਮਸਾਜਰ ਵਿਦ ਹੀਟ ਵਾਲਾ, ਇਹ ਤੁਹਾਨੂੰ ਛੇ ਹਜ਼ਾਰ ਰੁਪਏ ਦਾ ਮਿਲ ਜੇਗਾ।
ਹੂੰ ਅੱਛਾ, ਵਿਦ ਹੀਟ ਦੇ ਨਾਲ, ਠੀਕ ਹੈ।
ਹਾਂਜੀ ਹਾਂਜੀ।
ਤੇ ਵੀਰੇ ਉਸ ਤੋਂ ਬਾਅਦ ਵੀਰੇ ਅਗਰ ਆਪਾਂ ਗੱਲਬਾਤ ਕਰੀਏ, ਅਗਰ ਵੀਰੇ ਆਪਾਂ ਨੇ ਨਾ ਬਾਹਰ ਜਾਣਾ ਅਗਰ ਕਿਸੇ ਨੇ, ਬੈਗ
ਦੇਖੋ ਵੀਰੇ, ਹਾਂ ਬਾਹਰ ਜਾਣਾ, ਦੇਖੋ ਕੋਈ ਆਪਾਂ ਐਮ ਆਰ ਪੀ ਤੋਂ ਲੈਸ ਨਹੀਂ, ਕੋਈ ਕਾਸੇ ਤੋਂ ਨਹੀਂ, ਜਿੰਨੀ ਮਰਜ਼ੀ ਐਮ ਆਰ ਪੀ ਵਾਲਾ ਲੈ ਲਓ, ਗਿਆਰਾਂ ਹਜ਼ਾਰ ਵਾਲਾ, ਬਾਰਾਂ ਹਜ਼ਾਰ ਵਾਲਾ, ਦਸ ਹਜ਼ਾਰ ਰੁਪਏ ਵਾਲਾ।
ਫਲੈਟ। ਹੂੰ
ਓਨਲੀ ਬੜਾ ਪੱਚੀ ਸੌ ਰੁਪਏ ਦਾ, ਮੀਡੀਅਮ ਸਾਈਜ਼ ਅਠਾਰਾਂ ਸੌ ਰੁਪਏ ਦਾ।
ਬੜਾ ਪੱਚੀ ਸੌ ਦਾ, ਪੱਕੀ ਗੱਲ ਹੈ ਵੀਰੇ?
ਪੱਕੀ ਗੱਲ ਵੀਰੇ, ਪੱਕੀ ਗੱਲ। ਫਰੈਸ਼ ਮਾਲ ਹੋਏਗਾ, ਕੋਈ ਆਪਣਾ ਸਕ੍ਰੈਚ ਵਾਲੀ ਨਹੀਂ ਹੋਏਗਾ, ਕੁਛ ਨਹੀਂ ਹੋਏਗਾ।
ਹਾਂਜੀ, ਕੁਆਲਿਟੀ ਵੀਰੇ ਪੂਰੀ ਟੌਪ ਦੀ ਆ। ਲਓ ਜੀ, ਕਰੋ ਚੈੱਕ ਮਾੜਾ ਜਿਹਾ।
ਹਾਂ, ਬ੍ਰਾਂਡ ਅਰਿਸਟੋਕਰੈਟ ਬ੍ਰਾਂਡ, ਸਾਰੇ ਬ੍ਰਾਂਡਡ ਮਾਲ ਮਿਲੇਗਾ।
ਹਾਂਜੀ, ਓਨਲੀ ਵੀਰੇ ਰੇਟ
ਹਾਂ, ਛੋਟਾ ਕੈਬਿਨ ਬੈਗ ਮਿਲੇਗਾ ਤੁਹਾਨੂੰ ਚੌਦਾਂ ਸੌ ਰੁਪਏ ਦਾ, ਚੌਦਾਂ ਸੌ ਰੁਪਏ ਦਾ ਵੀਰੇ।
ਚੌਦਾਂ ਸੌ ਰੁਪਏ ਦਾ, ਠੀਕ ਹੈ ਜੀ। ਤੇ ਵੀਰੇ ਹੁਣ ਆਪਣੇ ਕੋਲ ਅੱਗੇ ਉਧਰ ਗੱਦੇ ਆ ਗਏ ਨਾ ਵੀਰੇ।
ਗੱਦੇ,
ਜਿਵੇਂ ਵੀਰੇ ਆਪਾਂ ਗੱਦੇ ਦੇਖ ਰਹੇ ਵੀਰੇ, ਗੱਦੇ ਦੀ ਕੁਆਲਿਟੀ ਵੀਰੇ ਆਪਾਂ ਨੂੰ ਬਹੁਤ ਲੱਗ ਰਹੀ ਆ।
ਹਾਂ ਵੀਰੇ, ਸਾਈਜ਼ ਬਣਵਾ ਕੇ ਦੇ ਦਾਂਗੇ, ਜਿਹੜਾ ਬੰਦੇ ਨੂੰ ਸਾਈਜ਼ ਚਾਹੀਦਾ ਹੋਏਗਾ।
ਹੂੰ
ਸਿੰਗਲ ਪੀਸ ਤੁਹਾਨੂੰ ਲਗਾ ਦਾਂਗੇ ਆਪਾਂ ਤਿੰਨ ਹਜ਼ਾਰ ਰੁਪਏ ਦਾ, ਤਿੰਨ ਹਜ਼ਾਰ ਰੁਪਏ ਦਾ।
ਓਨਲੀ ਤਿੰਨ ਹਜ਼ਾਰ ਦੇ ਵਿੱਚ ਸਿੰਗਲ ਬੈੱਡ,
ਸਲੀਪ ਵੈਲ, ਸਲੀਪ ਪਿਓਰ, ਹਾਂ ਬ੍ਰਾਂਡ ਦਾ ਹੋਏਗਾ।
ਠੀਕ ਹੈ ਜੀ। ਆਪਣੇ ਕੋਲ ਵੀਰੇ
ਤੇ ਡਬਲ ਬੈੱਡ ਦੇ ਦਾਂਗੇ ਤੁਹਾਨੂੰ ਪਚਵੰਜਾ ਸੌ ਰੁਪਏ।
ਡਬਲ ਬੈੱਡ ਪਚਵੰਜਾ ਸੌ ਰੁਪਏ ਦੇ ਵਿੱਚ। ਇੱਧਰ ਆ ਕੇ ਸਟਾਕ ਆਪਣੇ ਕੋਲ ਪੂਰਾ ਪਿਆ ਨਾ ਵੀਰੇ।
ਹਾਂ, ਸਟਾਕ ਆਪਣੇ ਕੋਲ ਲਿਮਟਿਡ ਹੈ। ਹਾਂਜੀ,
ਆ ਲਓ ਜੀ, ਮਾੜਾ ਚੈੱਕ ਕਰੋ, ਆਪਣੇ ਕੋਲ ਵੀਰੇ ਸਟਾਕ ਰਹੂਗਾ ਵੀਰੇ ਪੂਰਾ। ਤੇ ਬਾਕੀ ਵੀਰੇ ਅਗਰ ਆਪਣੇ ਮੋਟੇ ਲੈਣ ਗੱਦੇ, ਇਹਨਾਂ ਦਾ ਰੇਟ ਜਿਹੜਾ ਮਰਜੀ।
ਹੂੰ ਕੁਛ ਵੀ ਲਓ, ਜਿਹੜਾ ਮਰਜ਼ੀ ਲਓ, ਸਪੈਸ਼ਲ ਆਫਰ
ਆਹ ਲਓ ਮਿੱਤਰੋ, ਕਰੋ ਚੈੱਕ, ਐਡਾ ਐਡਾ ਮੋਟਾ ਗੱਦਾ ਵੀ ਓਨਲੀ ਕਿੰਨੇ ਦਾ ਵੀਰੇ?
ਪਚਵੰਜਾ ਸੌ ਰੁਪਏ ਦਾ।
ਓਨਲੀ ਪਚਵੰਜਾ ਸੌ ਰੁਪਏ ਦੇ ਵਿੱਚ ਐਡਾ ਮੋਟਾ ਗੱਦਾ ਵੀਰੇ। ਮਾੜਾ ਇੱਕ ਵਾਰ ਤੁਸੀਂ ਚੈੱਕ ਕਰ ਲਓ। ਤੇ ਬਾਕੀ ਜੀ ਬਾਈ ਕੋਲ ਹੋਰ ਘੈਂਟ ਘੈਂਟ ਆਈਟਮਾਂ ਹੁੰਦੀਆਂ ਨੇ। ਤੇ ਵੀਰੇ ਹੁਣ ਆਪਾਂ ਦਿਖਾ ਦਈਏ ਵੈਕਿਊਮ ਕਲੀਨਰ ਵੀਰੇ।
ਹਾਂਜੀ
ਆਹ ਲਓ ਮਿੱਤਰੋ, ਕਰੋ ਚੈੱਕ। ਆਪਣੇ ਕੋਲ ਵੀਰੇ ਇਹਦੀ ਫੁੱਲ ਵੈਰਾਈਟੀ ਰਹੂ ਨਾ
ਪੈਕ, ਹਾਂਜੀ ਹਾਂਜੀ। ਜੇ ਦੇਖੋ ਇਹ ਹੈਗਾ ਆਪਣਾ ਯੂਰੇਕਾ ਫੋਰਬਸ ਦਾ ਕੰਪਨੀ ਦਾ, ਓਨਲੀ ਸਾਰਾ ਪੰਦਰਾਂ ਸੌ ਰੁਪਏ ਦਾ।
ਅਟੋਮ ਦਾ ਵੀਰੇ। ਓਕੇ, ਓਨਲੀ ਪੰਦਰਾਂ ਸੌ ਰੁਪਏ ਦੇ ਵਿੱਚ।
ਉਹ ਹਾਂਜੀ ਹਾਂਜੀ ਹਾਂ, ਦੇਖੋ ਵੀਰੇ,
ਮਾੜਾ ਵੀਰੇ ਇੱਕ ਵਾਰ ਆਪਾਂ ਦਿਖਾ ਦਈਏ ਤੁਹਾਨੂੰ ਚੱਕ ਕੇ ਵੀਰੇ, ਬੜੀ ਘੈਂਟ ਕੁਆਲਿਟੀ ਇਹਦੀ। ਆਹ ਲਓ ਜੀ ਮਿੱਤਰੋ, ਕਰੋ ਚੈੱਕ। ਬਾਕੀ ਇਹਦਾ ਵੀਰੇ ਰੇਟ ਓਨਲੀ ਰਹੂਗਾ ਪੰਦਰਾਂ ਸੌ ਰੁਪਏ।
ਪੰਦਰਾਂ ਸੌ ਰੁਪਏ ਦਾ।
ਬਾਕੀ ਆਪਣੇ ਕੋਲ ਹੋਰ ਬਹੁਤ ਸਾਰੇ ਪੀਸ ਪਏ ਨੇ। ਹਾਂਜੀ ਵੀਰੇ, ਨੈਕਸਟ ਵੀਰੇ
ਹਾਂਜੀ ਹਾਂਜੀ। ਜਿਵੇਂ ਆ ਆਪਣਾ ਵੀਰੇ Crockery ਆਈਟਮ ਹੋ ਗਈ, ਸਾਰਾ ਬ੍ਰਾਂਡ ਲਾ ਪੋਲਾ ਬ੍ਰਾਂਡ ਹੋਏਗਾ।
Crockery ਆਈਟਮ, ਸਾਰਾ ਬ੍ਰਾਂਡ। ਹੂੰ
ਇਹ 'ਚ ਤੁਹਾਨੂੰ ਸੱਠ ਪਰਸੈਂਟ ਆਫ ਲੱਗ ਜਾਏਗਾ।
ਸੱਠ ਪਰਸੈਂਟ ਆਫ ਵੀਰੇ।
ਹਾਂ, ਸਾਰੀ Crockery 'ਚ ਲਾ ਪੋਲਾ ਦੀ, ਹਾਂ, ਲਾ ਪੋਲਾ ਦੀ Crockery ਸੱਠ ਪਰਸੈਂਟ ਆਫ ਲੱਗ ਜਾਏਗਾ।
ਆਪਾਂ ਮਤਲਬ ਕਿ ਜਿਹੜੀ ਮਰਜ਼ੀ ਆਪਾਂ ਲੈ ਕੇ ਜਾ ਸਕਦੇ ਹਾਂ। ਓਕੇ ਜੀ, ਸੰਜੀਵ ਕਪੂਰ ਦੇ
ਦਿਵਾਲੀ ਦੇ ਗਿਫਟਿੰਗ ਆਈਟਮ ਚੱਲਣੀ ਹੈ।
ਦਿਵਾਲੀ ਤੇ ਜੀ।
ਆਹ ਦੇਖੋ, ਇਹ ਕਰੂਏ ਦੀ ਸਪੈਸ਼ਲ ਆਈਟਮ, ਐਮ ਆਰ ਪੀ ਤੋਂ ਤੁਹਾਨੂੰ ਪੈਂਹਠ ਪਰਸੈਂਟ ਲੱਗ ਜੇ।
ਹਾਂਜੀ, ਓਕੇ ਜੀ। ਹੂੰ ਪੈਂਹਠ ਪਰਸੈਂਟ ਡਿਸਕਾਊਂਟ।
ਹਾਂਜੀ, ਪੂਰੀ ਕੁਆਲਿਟੀ ਸਿਰਾ।
ਠੀਕ ਹੈ ਜੀ। ਹੂੰ ਬਾਰਡਰ ਜਾਏਗਾ ਨਾ ਵੀਰੇ।
ਹਾਂਜੀ, ਸਾਰਾ ਇਹੀ ਮਾਲ ਹੋਏਗਾ।
ਜਿਹੜੇ ਵੀਰੇ ਆਹ ਡੱਬੇ ਪਏ ਨੇ, ਡੱਬਿਆਂ 'ਚ ਕੀ ਰੱਖਿਆ? ਸਾਰਾ ਹੀ ਮਾਲ ਹੈ,
ਹਾਂ, ਗਡਾਊਨ ਭਰੇ ਪਏ ਨੇ, ਕੋਈ ਇਹ ਮਾਲ ਨਹੀਂ ਹੋਗਾ, ਹੋਰ ਵੀ ਗਡਾਊਨ। ਹਾਂਜੀ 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 ਹਾਂਜੀ।
ਹੋਰ ਵੀ ਪਿਆ ਆਪਣੇ ਕੋਲ। ਠੀਕ ਹੈ ਜੀ, ਕੀ ਬਾਤ ਹੈ। ਤੇ ਵੀਰੇ ਆਪਣੇ ਕੋਲ ਨੈਕਸਟ ਕੀ ਆ ਗਿਆ ਜੀ? ਜਿਵੇਂ ਵੀਰੇ ਆਪਣੇ ਕੋਲ ਤਵੇ ਹੋ ਗਏ, ਆਪਣੇ ਕੋਲ ਇੱਧਰ ਹੋ ਗਿਆ ਨਾ।
ਇਹ ਸਾਰਾ ਮਾਲ ਤੁਹਾਨੂੰ ਐਮ ਆਰ ਪੀ ਤੋਂ ਪੈਂਹਠ ਲੈਸ ਤੇ ਲੱਗ ਜਾਏਗਾ।
ਠੀਕ ਹੈ ਜੀ, ਕੀ ਬਾਤ ਹੈ।
ਹਾਂਜੀ,
ਆਨਲਾਈਨ ਤੋਂ ਵੀ ਸਸਤਾ, ਬਾਜ਼ਾਰ ਤੋਂ ਵੀ ਸਸਤਾ, ਸਾਰਿਆਂ ਤੋਂ ਸਸਤਾ।
ਸਾਰਿਆਂ 'ਚ। ਹਾਂਜੀ ਹਾਂਜੀ, ਸਾਰੇ ਕੱਲੀ ਕੱਲੀ ਚੀਜ਼ 'ਚ ਰੇਟ 'ਚ ਫਰਕ ਮਿਲੇਗਾ, ਕੋਈ ਐ ਨਹੀਂ ਹੈਗਾ ਵੀ ਬਾਜ਼ਾਰ ਜੈਸਾ ਰੇਟ ਹੋਏਗਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਬਾਕੀ ਵੀਰੇ ਆਪਣੇ ਕੋਲ ਜਿਵੇਂ ਮਿਕਸੀਆਂ ਹੋ ਗਈਆਂ ਤੇ ਹੋਰ Crockery ਹੋ ਗਈ, ਤੇ ਆਪਣੇ ਕੋਲ ਇੱਧਰ ਆ ਗਏ ਜੀ।
ਹਾਂ ਦੇਖੋ, ਏਅਰ ਫਰਾਇਰ ਇਹ ਲੱਗ ਜਾਏਗਾ ਤੁਹਾਨੂੰ ਪੱਚੀ ਸੌ ਰੁਪਏ ਦਾ, ਪੱਚੀ ਸੌ ਰੁਪਏ ਦਾ।
ਓਨਲੀ ਪੱਚੀ ਸੌ ਰੁਪਏ ਦੇ ਵਿੱਚ, ਕੀ ਬਾਤ ਹੈ।
ਹਾਂਜੀ ਹਾਂਜੀ। ਫਿਲਿਪਸ ਦੇ ਏਅਰ ਫਰਾਇਰ 'ਚ ਤੁਹਾਨੂੰ ਲੱਗ ਜਾਏਗਾ ਪੰਜਾਹ ਲੈਸ।
ਪੰਜਾਹ ਪਰਸੈਂਟ ਡਿਸਕਾਊਂਟ ਫਲੈਟ ਵੀਰੇ, ਕੀ ਬਾਤ ਹੈ।
ਹਾਂਜੀ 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 ਹਾਂਜੀ।
ਇਹ ਨਾਲ ਸਾਦੀ ਆਪਣੇ ਕੋਲ ਵੀਰੇ ਕੀ ਆ ਗਈ?
ਇਹ ਏਅਰ ਫਰਾਇਰ ਨੇ ਸੱਤਰ ਪਰਸੈਂਟ ਲੈਸ।
ਅੱਛਾ, ਇਹ ਵੀ ਏਅਰ ਫਰਾਇਰ ਸੱਤਰ ਪਰਸੈਂਟ ਡਿਸਕਾਊਂਟ ਆ, ਕਿਤੇ ਵੀ ਨਹੀਂ ਮਿਲਦਾ ਨਾ ਵੀਰੇ
ਹਾਂਜੀ ਹਾਂਜੀ। ਇਸ 'ਚ ਵੀ ਤੁਹਾਨੂੰ ਲੱਗ ਜਾਏਗਾ ਪੈਂਹਠ ਪਰਸੈਂਟ ਲੈਸ ਹੈਵਲ 'ਚੋਂ।
ਪੈਂਹਠ ਪਰਸੈਂਟ ਡਿਸਕਾਊਂਟ। ਤੇ ਆਪਣੇ ਕੋਲ ਵੀਰੇ ਓ ਟੀ ਜੀ ਆ ਗਿਆ ਇੱਧਰ,
ਹਾਂਜੀ ਹਾਂਜੀ। ਓ ਟੀ 'ਚ ਲਗਾ ਦਾਂਗੇ ਤੁਹਾਨੂੰ ਪੈਂਹਠ ਲੈਸ।
ਪੈਂਹਠ ਪਰਸੈਂਟ ਵੀਰੇ ਡਿਸਕਾਊਂਟ।
ਹਾਂਜੀ
ਵੀਰੇ ਮੰਨ ਕੇ ਇੱਦਾਂ ਦੇ ਰੇਟ ਤੇ ਉੱਪਰ ਦੀ ਇੱਦਾਂ ਦੀ ਕੁਆਲਿਟੀ ਕਿਤੋਂ ਵੀ ਨਹੀਂ ਮਿਲਦੀ ਨਾ ਵੀਰੇ।
ਹਾਂਜੀ ਹਾਂਜੀ। ਨਹੀਂ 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 ਮਿਲੇਗੀ, ਨਹੀਂ ਮਿਲੇਗੀ।
ਹਾਂਜੀ
ਆਹ ਦੇਖੋ, ਆਹ ਖਦਾਨ ਕੰਪਨੀ ਦਾ ਏਅਰ ਫਰਾਇਰ ਓਨਲੀ ਤਿੰਨ ਹਜ਼ਾਰ ਰੁਪਏ ਦਾ।
ਹਾਂਜੀ, ਏਅਰ ਫਰਾਇਰ ਓਨਲੀ ਤਿੰਨ ਹਜ਼ਾਰ ਰੁਪਏ ਦੇ ਵਿੱਚ, ਖੈਤਾਨ ਦਾ ਵੀ ਵੀਰੇ ਕਿਤੋਂ ਵੀ ਨਹੀਂ ਮਿਲਦਾ ਨਾ ਵੀਰੇ ਇੱਦਾਂ ਦਾ ਰੇਟ।
ਹਾਂਜੀ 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 ਹਾਂਜੀ। ਹਾਂ, ਪੂਰੀ ਗਾਰੰਟੀ ਵਾਰੰਟੀ ਦੇ ਨਾਲ।
ਠੀਕ ਹੈ ਜੀ, ਕੀ ਬਾਤ ਹੈ। ਹੁਣ ਵੀਰੇ ਆਪਣੇ ਕੋਲ ਨੈਕਸਟ ਸੋਫਾ ਕਮ ਬੈੱਡ ਆ,
ਸੋਫਾ ਕਮ ਬੈੱਡ ਹੈ ਤਾਂ ਥੋੜੀ ਪੀਸ ਨੇ, ਪਰ ਇਹ ਹੈਗਾ ਆਪਣਾ ਪੰਜ ਹਜ਼ਾਰ ਰੁਪਏ ਦਾ।
ਓਨਲੀ ਪੰਜ ਹਜ਼ਾਰ ਦੇ ਵਿੱਚ।
ਹਾਂਜੀ ਹਾਂਜੀ
ਓਕੇ ਜੀ। ਤੇ ਵੀਰੇ ਨੈਕਸਟ ਜਿਵੇਂ ਆਪਣੇ ਕੋਲ ਤਵੇ ਹੋ ਗਏ, ਤੇ ਬਾਕੀ ਵੀਰੇ ਆਪਣੇ ਕੋਲ ਹੋਰ ਬਹੁਤ ਸਾਰੀਆਂ ਘੈਂਟ ਘੈਂਟ ਆਈਟਮਾਂ ਹੋਣਗੀਆਂ।
ਹਾਂਜੀ ਹਾਂਜੀ।
ਤੇ ਵੀਰੇ ਆਪਣੇ ਕੋਲ ਐਲ ਈ ਡੀ ਆਉਂਦੀਆਂ ਨੇਗੀਆਂ?
ਐਲ ਈ ਡੀ ਹਾਂ ਮਿਲ ਜੇਗੀ।
ਮਾੜਾ ਇੱਕ ਵਾਰ ਵੀਰੇ ਆਪਾਂ ਦਿਖਾ ਦਈਏ।
ਆ ਜਾਓ ਆ ਜਾਓ, ਆ ਜਾਓ।
ਲੋ ਵੀਰੇ, ਮਾੜਾ ਇੱਕ ਵਾਰ ਤੁਸੀਂ ਐਂਡ ਤੱਕ ਵੀਡੀਓ ਦੇਖਿਓ।
ਚਲੋ ਐਲ ਈ ਡੀ ਦਾ ਦੇਖਿਓ, ਆ ਗੈਸ ਸਟੋਵ ਮਿਲੋ, ਦੇਖੋ ਖਦਾਨ ਕੰਪਨੀ ਦਾ, ਵੱਡੇ ਬਰਨਰ ਵਾਲਾ।
ਗੈਸ ਸਟੋਵ, ਹਾਂਜੀ ਹਾਂਜੀ। ਅੱਛਾ, ਟ੍ਰਿਪਲ ਹੋ ਗਿਆ ਨਾ ਵੀਰੇ।
ਹਾਂ ਹਾਂਜੀ ਹਾਂਜੀ।
ਹਾਂਜੀ,
ਪੁਰਾਣਾ ਚੁੱਲ੍ਹਾ ਲਿਆਓ, ਪੱਚੀ ਸੌ ਰੁਪਏ ਨਾਲ ਲੈ ਕੇ ਜਾਓ।
ਪੱਚੀ ਸੌ ਰੁਪਏ ਨਾਲ, ਕਿਆ ਬਾਤ ਹੈ ਸਿਰਾ ਵੀਰੇ।
ਹਾਂਜੀ ਹਾਂਜੀ।
ਨਾਲੇ ਵੀਰੇ ਉਹ ਵੀ ਖੈਤਾਨ ਕੰਪਨੀ ਦਾ, ਐਵੇਂ ਨਹੀਂ ਕਿ ਲੋਕਲ ਹੈ।
ਖਦਾਨ ਕੰਪਨੀ ਦਾ ਵ- ਹਾਂ, ਵੰਡਰ ਸ਼ੈਫ ਦਾ ਲਓਗੇ ਚਾਰ ਵਾਲਾ, ਬੱਤੀ ਸੌ ਰੁਪਏ ਦਾ, ਪੁਰਾਣਾ ਚੁੱਲ੍ਹਾ ਲੈ ਕੇ ਆਓ ਨਾਲ।
ਹੂੰ ਠੀਕ ਹੈ ਜੀ, ਕਿਆ ਬਾਤ ਹੈ।
ਹਾਂਜੀ, ਜਿਹੜਾ ਮਰਜ਼ੀ।
ਜਿਹੜਾ ਮਰਜ਼ੀ ਨਾ ਵੀਰੇ, ਜਿਹੜਾ ਮਰਜ਼ੀ ਆਪਾਂ ਲਿਆਈਏ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਉਸ ਤੋਂ ਬਾਅਦ ਵੀਰੇ
ਉਸ ਤੋਂ ਬਾਅਦ ਵੀਰੇ ਹੈਂਡਲੂਮ ਆ ਗਿਆ, ਕੰਫਰਟਰ ਆ ਗਏ, ਚਾਦਰਾਂ ਆ ਗਈਆਂ।
ਹੈਂਡਲੂਮ ਆ ਗਿਆ ਆਪਣੇ ਕੋਲ। ਹਾਂਜੀ ਹਾਂਜੀ,
ਇਹ 'ਚ ਤੁਹਾਨੂੰ ਐਮ ਆਰ ਪੀ ਤੋਂ ਅੱਸੀ ਪਰਸੈਂਟ ਲੈਸ ਲੱਗ ਜਾਏਗਾ ਡਿਸਕਾਊਂਟ।
ਅੱਸੀ ਪਰਸੈਂਟ ਡਿਸਕਾਊਂਟ, ਕਿਆ ਬਾਤ ਹੈ ਵੀਰੇ।
ਹਾਂਜੀ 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 ਹਾਂਜੀ।
ਆਹ ਦੇਖੋ, ਹੂੰ
ਬੱਚਿਆਂ ਵਾਲੀਆਂ ਚਾਦਰਾਂ ਆਪਣੇ ਕੋਲ ਪੂਰੀਆਂ ਵਧੀਆ। ਹਾਂ, ਸਪਾਈਡਰਮੈਨ ਓਨਲੀ ਦੇਖੋ ਦੋ ਹਜ਼ਾਰ ਐਮ ਆਰ ਪੀ,
ਸਪਾਈਡਰਮੈਨ ਹੋ ਗਿਆ ਨਾ ਵੀਰੇ ਆਪਣੇ ਕੋਲ।
ਹਾਂਜੀ, ਚਾਰ ਸੌ ਰੁਪਏ ਦੀ ਨਾ ਵੀਰੇ, ਚਾਰ ਸੌ ਰੁਪਏ ਤੋਂ ਸਟਾਰਟਿੰਗ ਹੈ।
ਸਾਰੀ ਚਾਰ ਸੌ ਰੁਪਏ ਦੀ ਪਏਗੀ। ਹਾਂਜੀ ਹਾਂਜੀ, ਚਾਰ ਸੌ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ। ਹਾਂਜੀ ਹਾਂਜੀ, ਪੂਰੀ ਟੌਪ ਦੀ।
ਨਾਲੇ ਵੀਰੇ ਕੁਆਲਿਟੀ ਵੀਰੇ ਪੂਰੀ ਟੌਪ ਦੀ ਹੈ ਐਵੇਂ। ਹਾਂਜੀ, ਅੱਛਾ ਐਲ ਈ ਡੀ।
ਦੇਖੋ ਐਲ ਈ ਡੀ ਦੇਖੋ, ਇਹ ਪਚਵੰਜਾ ਇੰਚੀ L E D one plus ਦੀ, ਓਨਲੀ ਓਨਲੀ ਅਠਾਈ ਹਜ਼ਾਰ ਪੰਜ ਸੌ ਰੁਪਏ ਦੀ।
ਹੂੰ ਓਨਲੀ ਅਠਾਈ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ, ਕਿਆ ਬਾਤ ਹੈ ਵੀਰੇ।
ਪੰਜ ਸੌ ਰੁਪਏ। ਹਾਂਜੀ ਹਾਂਜੀ,
ਨੇ ਅਗਰ ਆਪਾਂ ਨੇ ਛੋਟੀ ਵੱਡੀ ਲੈਣੀ ਹੋਵੇ।
ਹਾਂ ਹਾਂ, ਸਭ ਕੁਝ ਮਿਲ ਜਾਏਗਾ। ਬਿਆਲੀ ਇੰਚੀ, ਤਰਤਾਲੀ ਇੰਚੀ ਤੇ ਆਪਣਾ ਬੱਤੀ ਇੰਚੀ, ਪੰਜਾਹ ਇੰਚੀ, ਸਭ ਐਲ ਈ ਡੀ ਮਿਲ ਜਾਏ।
ਹੂੰ ਠੀਕ ਹੈ, ਠੀਕ ਹੈ ਜੀ,
ਉਹ ਲਾ ਲਓ ਤੁਸੀਂ ਆਨਲਾਈਨ ਪ੍ਰਾਈਸ ਤੋਂ ਤੀਹ ਲੈਸ ਹੋ ਜਾਏਗਾ।
ਤੀਹ ਲੈਸ। ਤੇ ਆਪਣੇ ਕੋਲ ਵੀਰੇ ਛੋਟੀਆਂ ਵੀ ਹੋ ਗਈ ਨਾ ਆਪਣੇ ਕੋਲ?
ਹਾਂਜੀ ਹਾਂਜੀ, ਛੋਟੇ ਵੀ ਆ ਗਏ।
ਹਾਂਜੀ।
ਜਿਵੇਂ Crockery ਦੀ ਆਲ ਰੇਂਜ ਹੁੰਦੀ ਹੈ, ਗਲਾਸ ਹੋ ਗਏ, ਸਭ ਕੁਝ ਹੋ ਗਿਆ।
ਹੂੰ
ਆਪਣਾ ਸੰਜੀਵ ਕਪੂਰ ਦੇ ਗਲਾਸ ਤੁਹਾਨੂੰ ਪੈਂਹਠ ਪਰਸੈਂਟ ਲੈਸ ਲੱਗ ਜਾਏਗਾ।
ਸਾਰਾ ਕੁਝ ਮਿਲ ਜੂ
ਅਸੀਂ ਕਰਦੇ ਇਕੱਲਾ ਹੋਲਸੇਲ, ਹੁਣ ਦੀਵਾਲੀ ਕਰਕੇ ਲੋਕਾਂ ਲਈ ਅਸੀਂ ਰਿਟੇਲ ਲਈ ਓਪਨ ਕਰ ਦਿੱਤਾ ਹੈ।
ਰਿਟੇਲ। Thank you ਵੀਰੇ। ਲਾਈਕ, ਸ਼ੇਅਰ ਐਂਡ ਫੋਲੋ ਕਰ ਲਿਓ। ਬੜਾ ਘੈਂਟ ਬਾਈ ਹੋਰਾਂ ਦਾ ਕੰਮ ਆ ਪੂਨਮ ਸੇਲ ਦੇ ਨਾਮ ਤੇ ਸੁਨਾਮ ਸ਼ਹਿਰ ਦੇ ਵਿੱਚ। ਤੇ ਬਾਕੀ ਵੀਰੇ ਆਪਾਂ ਨੇ ਆਉਣਾ ਤੇ ਆਪਣੇ ਮੌਕੇ ਦਾ ਫਾਇਦਾ ਉਠਾਉਣਾ, ਕਿਉਂਕਿ ਵੀਰੇ ਮਾਲ ਹੈਗਾ ਬਹੁਤ, ਹੋਰ ਕਿਤੇ ਘੱਟ ਨਾ ਜਾਵੇ ਨਾ ਵੀਰੇ।
ਹਾਂਜੀ ਹਾਂਜੀ,
ਮਾੜਾ ਫਿਰ ਆ ਜਾਓ, ਫਿਰ ਸ਼ੇਅਰ ਕਰਦੇ। ਸਤਿ ਸ਼੍ਰੀ ਅਕਾਲ ਜੀ।
ਓਕੇ।